ਸੀ।
ਅੱਛਾ, ਲਾਈਟ ਲੂਟ ਫੁੱਲ ਹੈ?
ਜਮਾ ਫੁੱਲ। ਅਕਾਲੀਆਂ ਨੇ ਕੀ ਪੱਟੀ ਮੇ ਕਰਤੀ, ਅਕਾਲੀਆਂ ਨੇ ਪੰਜਾਬ ਜਮੇ ਗਾਲਤਾ ਇਹਨਾਂ ਨੇ। ਪਹਿਲਾਂ ਰੁਪਈਏ ਦੇ ਪੰਡਾਂ।
ਅੱਛਾ, ਪਹਿਲਾਂ ਰੁਪਈਏ ਦੀਆਂ ਪੰਡਾਂ ਚੱਲਦੀਆਂ ਸੀ।
ਪਾਰਟੀ ਦਾ ਭਗਵੰਤ ਮਾਨ ਦਾ ਬੜਾ ਖਾਸਾ ਹੈ।
ਹਾਂਜੀ।
ਵਧੀਆ ਹੈ।
ਕਿਉਂ ਜੀ?
ਉਹਨੇ ਗਰੀਬ ਦਾ ਨਹੀਂ ਬੜਾ ਕੁਛ ਕਰਿਆ।
ਅੱਛਾ।
ਤੇ ਬਾਕੀ
ਬਿਜਲੀ ਦਾ 24 ਚ 25 25 ਹਜ਼ਾਰ ਹਰੇਕ ਘਰ ਨੂੰ ਫਾਇਦਾ ਹੋ ਗਿਆ।
ਅੱਛਾ।
ਵੀ 600 ਯੂਨਿਟ ਮਾਫ ਕਰੀਏ। ਇਹ ਕਹਿੰਦਾ ਸੀ 1.5 ਲੱਖ ਮੈਥੋਂ ਲੈ ਜਾਓ, ਉਹ ਨਹੀਂ ਮੰਨਦੀ ਕਿ ਮੇਰੇ ਘਰ ਵਾਲੀ।
ਕੌਣ ਕਹਿੰਦਾ?
ਬਾਦਲ ਸਾਹਿਬ ਦੁੱਖੀ ਜੀ ਵੱਧ ਸੀਟਾਂ ਨੇ।
ਅੱਛਾ, ਐਤਕੀ ਝਾੜੂ ਝਾੜੂ ਹੋਈ ਪਈ ਹੈ। ਪਿੰਡ 'ਚ ਕੀ ਮਾਹੌਲ ਹੈ ਤੁਹਾਡੇ 'ਚ?
ਪਿੰਡ 'ਚ ਸਾਡੇ ਝਾੜੂ ਵਧੂ ਜੀ।
ਅੱਛਾ, ਅਕਾਲੀ ਦਲ ਦੇ ਕੰਮ ਕਿਵੇਂ ਦੇਖਦੇ?
ਅਕਾਲੀ ਦਲ ਜੇ ਕੁਝ ਵੀ ਨਹੀਂ ਕਰਿਆ, ਸਾਡੇ ਸਾਰੇ ਪੱਠਾ ਵਾਹ ਤਾਂ ਪੰਜਾਬ।
ਅਕਾਲੀ ਦਲ ਦਾ ਬਸ ਮੈਥੋਂ ਬਾਹਲਾ ਕੁਛ ਕਹਾ ਨਾ।
ਨਾ, ਦੱਸ ਤਾਂ ਦੋ।
ਨਾ ਨਾ, ਮੈਂ ਨਹੀਂ ਦੱਸਦਾ।
ਕਿਉਂ?
5000 ਬਿਜਲੀ ਦਾ ਆਹ ਬਿੱਲ ਭਰਦਾ ਹੁੰਦਾ। ਹੁਣ ਮੇਰੇ ਮੁਫਤ ਚੱਲ ਰਿਹਾ।
ਅੱਛਾ,
ਉਹ 6000 600 ਯੂਨਿਟ ਨਾਲ ਹੀ ਮੇਰਾ ਸਰਦਾ।
ਅੱਛਾ।
ਜਿੱਦਣ ਦੀ ਇਹ ਸਰਕਾਰ ਆਈ ਹੈ, ਮੈਂ ਬਿੱਲ ਨਹੀਂ ਭਰਿਆ।
ਲੋਕ ਸਭਾ ਚੋਣਾਂ ਨੇ, ਲੋਕਾਂ ਤੋਂ ਜਾਣਦੇ ਆ ਕਿ ਕਿਹੜੀ ਸਰਕਾਰ ਨੂੰ ਫਤਵਾ ਦੇਣਗੇ ਤੇ ਕਿਹਨੇ ਪੰਜਾਬ ਲੁੱਟਿਆ ਤੇ ਕਿਹਨੇ ਵਸਾਇਆ ਤੇ ਕਿਹੜੀਆਂ ਦਾਅਵੇਦਾਰੀਆਂ ਫੋਕੀਆਂ ਨਿਕਲੀਆਂ ਨੇ ਹੁਣ ਤੱਕ ਤੇ ਕਿਹੜੀ ਪਾਰਟੀ ਤੇ ਆ ਭਰੋਸਾ। ਸਾਰੀ ਗੱਲਬਾਤ ਕਰਦੇ ਆ। ਮਾਨਸਾ ਦਾ ਪਿੰਡ ਕੋਟੜਾ ਕਲਾ ਪਹੁੰਚੇ ਆ ਤੇ ਬਜ਼ੁਰਗਾਂ ਤੋਂ ਜਾਣਦੇ ਆ, ਜਾਣਕਾਰੀ ਲੈਂਦੇ ਆ ਵੀ ਕਿੰਨਾ ਮੁੱਦਿਆਂ ਤੇ ਚੋਣ ਹੋਣੀ ਚਾਹੀਦੀ ਹੈ। ਸਤਿ ਸ਼੍ਰੀ ਅਕਾਲ।
ਸੁਖਵਿੰਦਰ।
ਸੁਖਵਿੰਦਰ ਜੀ, ਹੁਣ ਤੱਕ ਵੋਟਾਂ ਪਾਈਆਂ, ਐਮਪੀ ਐਮਐਲਏ ਬਣਾਏ, ਕਿਹੜੀ ਪਾਰਟੀ ਵਧੀਆ ਲੱਗੀ?
ਵਧੀਆ ਸਾ ਕੋਈ ਨਹੀਂ ਮੇਰਾ ਚੰਗੀ ਯਾਰ।
ਕਿਉਂ ਜੀ?
ਨਾ।
ਕਿਉਂ, ਕਾਰਨ?
ਉਹ ਕਿਹੜੇ ਨੇ ਪਹਿਲਾਂ ਲੁੱਟ ਲਏ ਸਾਰੇ, ਹੋਰ ਸਾਰੇ
ਸਾਰਿਆਂ ਨੇ ਲੁੱਟ ਲਏ?
ਹੋਰ।
ਕਿਸੇ ਦਾ ਕੋਈ ਕੰਮ ਨਹੀਂ ਵਧੀਆ ਲੱਗਿਆ?
ਨਾ, ਨਾ।
ਕੋਈ ਤਾਂ ਹੋਊ ਜਿਹਨੇ ਕੋਈ ਕੰਮ ਪੰਜਾਬ ਦੇ ਭਲੇ ਲਈ ਕੀਤਾ ਹੋਊ।
ਕਿਸੇ ਨੇ ਨਹੀਂ ਕਰਿਆ।
ਹੈ ਜੀ?
ਕਿਸੇ ਨੇ ਨਹੀਂ ਕਰਿਆ।
ਅੱਛਾ, ਸਾਰੇ ਇੱਕੋ ਹੀ।
ਆ ਮਾੜਾ ਮੋਟਾ ਹੁਣ ਇਹਦਾ ਹੀ ਲਾ ਲਾ ਕਿਹੜੇ ਨੇ ਮਾੜਾ ਚੱਲਿਆ ਕੰਮ ਉਹਨਾਂ ਦਾ।
ਭਗਵੰਤ ਮਾਨ ਦਾ?
ਹਾਂ।
ਕੀ ਕੰਮ ਵਧੀਆ ਕੀਤੇ ਨੇ?
ਇਹਦਾ ਵੀ ਪਾਣੀ ਪੂਣੀ ਆ, ਮੋਟਰਾਂ ਦੇ ਦਿਨੇ ਹੀ ਚਲਾਉਂਦੇ ਆ ਫੁੱਲ ਜੀ।
ਅੱਛਾ, ਲਾਈਟ ਲੂਟ ਫੁੱਲ ਹੈ?
ਜਮਾ ਫੁੱਲ।
ਪਹਿਲਾਂ ਕਿਤੇ ਆਈ ਸੀ?
ਜਮਾ ਪਹਿਲਾਂ ਆਉਂਦੀ ਨਹੀਂ ਸੀ ਕਿਤੇ।
ਅੱਛਾ, ਹੁਣ?
ਹੁਣ ਦਿਨੇ ਦਿਨੇ ਲਾਉਂਦੇ ਨੇ ਲੋਕ।
ਅੱਛਾ ਜੀ।
ਹਾਂ, ਜਮਾ।
ਤੇ ਕੋਈ ਸੁੱਖ ਤਾਂ ਕਰਤਾ ਫਿਰ?
ਹਾਂ, ਸੁੱਖ ਆਹ ਸੁੱਖ ਕਰਿਆ।
ਤੇ ਅਕਾਲੀਆਂ ਦੇ ਕੰਮ?
ਅਕਾਲੀਆਂ ਨੇ ਕੀ ਕਰਿਆ, ਪੱਟੀ ਮੇ ਕਰਤੀ ਅਕਾਲੀਆਂ ਨੇ, ਪੰਜਾਬ ਜਮੇ ਗਾਲਤਾ ਇਹਨਾਂ ਨੇ।
ਅੱਛਾ ਜੀ।
ਜਮਾ ਪੱਟੀ ਮੇ।
ਤੇ ਕਾਂਗਰਸ?
ਕਾਂਗਰਸ ਦਾ ਚੱਲ ਹੈਗੀ ਸੀ ਪਹਿਲਾਂ ਮਾੜੀ ਮੋਟੀ ਜੀ।
ਅੱਛਾ, ਵੀ ਕੁੱਲ ਮਿਲਾ ਕੇ ਆਮ ਆਦਮੀ ਨੇ ਕੰਮ ਤਾਂ ਸਹੀ ਕੀਤੇ।
ਹਾਂ, ਇਹ ਵਧੀਆ ਕਰ।
ਕਹਿੰਦੇ ਨੌਕਰੀਆਂ ਬਿਨਾਂ ਸਿਫਾਰਿਸ਼ ਤੋਂ ਮਿਲੀਆਂ।
ਹਾਂ, ਮਿਲੀਆਂ ਮਿਲੀਆਂ।
ਹੈ ਜੀ?
ਬਹੁਤ ਮਿਲੀਆਂ।
ਪਹਿਲਾਂ ਕੀ ਚੱਲਦਾ ਸੀ?
ਪਹਿਲਾਂ ਕੀ ਪੰਡਾਂ।
ਹੈ ਜੀ?
ਪਹਿਲਾਂ ਰੁਪਈਏ ਦੇ ਪੰਡਾਂ।
ਅੱਛਾ, ਪਹਿਲਾਂ ਰੁਪਈਏ ਦੀਆਂ ਪੰਡਾਂ ਚੱਲਦੀਆਂ ਸੀ। ਅੱਛਾ ਬਜ਼ੁਰਗੋ, ਕੀ ਨਾਮ ਹੈ ਜੀ?
ਟਿੱਲੂ ਸਿੰਘ ਹੈ ਜੀ।
ਚਲੋ ਜੀ, ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ ਹੁਣ ਤੱਕ?
ਉਹ ਪਾਰਟੀ ਦਾ ਭਗਵੰਤ ਮਾਨ ਦਾ ਬੜਾ ਖਾਸਾ ਹੈ।
ਹਾਂਜੀ।
ਵਧੀਆ ਹੈ।
ਕਿਉਂ ਜੀ?
ਉਹਨੇ ਗਰੀਬ ਦਾ ਨਹੀਂ ਬੜਾ ਕੁਛ ਕਰਿਆ।
ਅੱਛਾ।
ਤੇ ਬਾਕੀ ਚੰਗੇ ਆ ਬਿੱਲ ਬੁੱਲ ਲੋਕਾਂ ਦੇ ਬਹੁਤ ਮਾਫ ਕਰਦੇ, 20-20 ਹਜ਼ਾਰ ਆਉਂਦੀ ਉਹਨਾਂ ਨੂੰ, ਆਉਂਦਾ ਹੀ ਨਹੀਂ ਕੁਛ।
ਅੱਛਾ।
ਤੇ ਮੋਟਰਾਂ ਮੋਟਰਾਂ ਚੰਗੀਆਂ ਆਉਂਦੀਆਂ ਨੇ। ਤੇ ਬਾਕੀ ਭਾਈ ਇਹ ਤਾਂ ਅਕਾਲੀ ਦਲ ਦਾ ਠੱਗ ਖਾ ਕੇ ਲੁੱਟ ਕੇ।
ਤੇ ਅਕਾਲੀ ਦਲ? ਹੈ ਜੀ?
ਲੁੱਟ ਕੇ ਖਾ ਗਏ।
ਅੱਛਾ, ਤੇ ਕਾਂਗਰਸ?
ਕਾਂਗਰਸ ਦੇ ਮਾੜੀ ਜਿਹੀ ਫਸੀ ਸੀ।
ਅੱਛਾ, ਤੇ ਕਹਿੰਦੇ ਵੀ ਪਿੰਡਾਂ 'ਚ ਲਾਈਟ ਪੂਰੀ ਆਈ ਹੈ।
ਲਾਈਟ ਤਾਂ ਬਥੇਰੀ ਆਉਂਦੀ ਹੈ।
ਅੱਛਾ।
ਲਾਈਟ ਨਹੀਂ ਜਾਂਦੀ ਬੰਦੇ ਵੀ।
ਅੱਛਾ।
ਬਚਾ ਤੇ।
ਪਹਿਲਾਂ ਕਿੰਨੇ ਕੁ ਔਖੀ ਸੀ ਲਾਈਟ ਕਿੰਨੀ?
ਪਹਿਲਾਂ ਤਾਂ ਘੱਟ ਹੀ ਆਉਂਦੀ ਤੇ ਕਦੇ ਭੱਜ ਗਈ, ਕਦੇ ਸੜਕ ਤੇ ਆ ਜਾਂਦੇ ਖੜੇ ਹੋ ਕੇ।
ਅੱਛਾ।
ਸੜਕ ਤੇ ਆ ਜਾਂਦੇ ਖੜੇ ਹੋ ਕੇ, ਇੱਥੇ ਬੈਠੇ ਰਹਿੰਦੇ।
ਅੱਛਾ, ਤੇ ਹੁਣ?
ਹੁਣ ਤਾਂ ਨਹੀਂ ਕਦੇ ਗਈ।
ਤਾਂ ਹੁਣ ਤਾਂ ਘਰੇ ਪਏ ਰਹੇ ਨੇ ਫਿਰ।
ਨਾ ਨਾ, ਘਰੇ ਹੁਣ ਲਾਈਟ ਕਦੇ ਮੌਜ ਬਣ ਗਈ।
ਅੱਛਾ, ਲਾਈਟ ਕਿੰਨੀ ਮੌਜ ਬਣ ਗਈ ਪੂਰੀ।
ਅੱਛਾ ਹਾਂਜੀ ਬਜ਼ੁਰਗੋ, ਤੁਸੀਂ ਦੱਸੋ
ਨਹੀਂ, ਕੰਮ ਤਾਂ ਠੀਕ ਹੀ ਹੈ।
ਆ ਕਰਦੇ ਨਾਲ ਗੱਲ ਪਹਿਲਾਂ ਜਾਂਦਾ ਖੜਾ ਇਹਦਾ।
ਹਾਂਜੀ। ਕੀ ਕਹਿੰਦੇ ਹੋ? ਹੁਣ ਲਾਈਟ ਦਿਨੇ ਦਿਨੇ ਨੱਕੇ ਵੱਢਦੇ ਜਮਾਂ, ਰਾਤ ਨੂੰ ਜਾਣ ਦੀ ਲੋੜ ਨਹੀਂ।
ਅੱਛਾ। ਹੂੰ।
ਤੇ ਬਿਜਲੀ ਦਾ 24 ਚ 25 25 ਹਜ਼ਾਰ ਹਰੇਕ ਘਰ ਨੂੰ ਫਾਇਦਾ ਹੋ ਗਿਆ ਵੀ 600 ਯੂਨਿਟ ਮਾਫ ਕਰੀਏ।
ਅੱਛਾ। ਹੂੰ।
ਇਹ ਬਹੁਤ ਵਧੀਆ ਕੰਮ ਹੋਇਆ ਜੀ।
ਨੌਕਰੀਆਂ
ਨੌਕਰੀਆਂ 45,000 ਨੌਕਰੀ ਆ ਗਈ ਜੀ।
ਬਿਨਾਂ ਸਿਫਾਰਿਸ਼ ਤੋਂ?
ਹਾਂਜੀ।
ਪਹਿਲਾਂ ਕੀ ਹੁੰਦਾ ਸੀ?
ਪਹਿਲਾਂ ਕਹਿੰਦਾ ਸੀ 1.5 ਲੱਖ ਮੈਥੋਂ ਲੈ ਜਾਓ, ਉਹ ਨਹੀਂ ਮੰਨਦੀ ਕਿ ਮੇਰੇ ਘਰ ਵਾਲੀ।
ਕੌਣ ਕਹਿੰਦਾ?
ਬਾਦਲ ਸਾਹਿਬ।
ਅੱਛਾ, ਕਹਿੰਦੇ ਪੰਡਾਂ ਚੱਲਦੀਆਂ ਸੀ।
ਹਾਂ ਹਾਂ।
ਅੱਛਾ, ਪਹਿਲਾਂ ਸਰੇਆਮ ਚੱਲਦਾ ਸੀ ਕੰਮ।
ਜੇ ਲੱਖ ਰੁਪਈਆ ਘਟ ਜਾਂਦਾ, ਕਹਿੰਦਾ ਮੈਥੋਂ ਲੈ ਜਾਓ, ਉਹ ਮੰਨਦੀ ਮੁੰਦੀ ਨਹੀਂ।
ਹੂੰ। ਅੱਛਾ, ਐਂ ਚੱਲਦਾ ਸੀ ਕੰਮ।
ਹਾਂ ਹਾਂ ਹਾਂ।
ਤੇ ਹੁਣ ਸਿਆਣੇ ਹੋ ਗਏ ਲੋਕ, ਭਗਵੰਤ ਮਾਨ ਨੇ ਕੀਤੇ ਸਿਆਣੇ।
ਭਗਵੰਤ ਮਾਨ ਨੇ।
ਤੇ ਹੋਰ ਕਿਵੇਂ ਦੇਖਦੇ ਹੋ ਸਹੂਲਤਾਂ ਫਿਰ ਐਤਕੀ ਕੀ ਬਣੂਗਾ, ਝਾੜੂ ਆਜੂ?
ਝਾੜੂ ਤੋਂ ਕੀ ਜੀ, ਵੱਧ ਸੀਟਾਂ ਲਈ।
ਅੱਛਾ, ਐਤਕੀ ਝਾੜੂ ਝਾੜੂ ਹੋਈ ਪਈ ਹੈ।
ਹਾਂ ਹਾਂ।
ਪਿੰਡ 'ਚ ਕੀ ਮਾਹੌਲ ਹੈ ਤੁਹਾਡੇ 'ਚ?
ਪਿੰਡ 'ਚ ਸਾਡੇ ਝਾੜੂ ਵਧੂ ਜੀ।
ਅੱਛਾ।
ਹਾਂ।
ਲਓ ਜੀ, ਆਪਾਂ ਗੱਲਬਾਤ ਹੋਰ ਵੀ ਕਰਦੇ ਹਾਂ, ਸਾਡੇ ਨਾਲ ਬਜ਼ੁਰਗ ਨੇ। ਬਾਈ ਜੀ ਕੀ ਨਾਮ ਹੈ ਜੀ?
ਬਸ ਇਹ ਕਰ ਲਓ, ਕੋਈ ਨਹੀਂ, ਪੜ੍ਹੇ ਲਿਖੇ ਬੰਦੇ।
ਬਲਵੰਤ ਸਿੰਘ ਆ ਮੇਰਾ।
ਬਲਵੰਤ ਜੀ, ਕੀ ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ?
ਪਾਰਟੀਆਂ ਦਾ ਕੰਮ ਦੇਖੋ, ਪਹਿਲਾਂ ਕਾਂਗਰਸ ਨੇ ਸਹੁੰ ਖਾ ਕੇ ਉਹਨੇ ਨਹੀਂ ਕੁਛ ਕਰਿਆ,
ਹੂੰ ਹੂੰ। ਅੱਛਾ ਜੀ।
ਉਹ ਰਾਜੇ ਨੇ, ਉਹ ਕੈਪਟਨ ਨੇ।
ਹੂੰ ਹੂੰ। ਕੈਪਟਨ ਨੇ।
ਫਿਰ ਜੀ ਉਦੋਂ ਬਾਅਦ ਜਿਹੜੀਆਂ ਬੇਅਦਬੀਆਂ ਦੇ ਮਾਮਲੇ ਸੀ ਸਾਰੇ ਦਬੇ ਗਏ।
ਹੂੰ ਹੂੰ ਹੂੰ
ਫਿਰ ਭਗਵੰਤ ਮਾਨ ਨੇ ਵੀ ਉਸੇ ਹੱਲ ਕਰਿਆ।
ਹੂੰ
ਇਹ ਕਹਿੰਦੇ ਅਸੀਂ ਥੋੜੇ ਚਿਰਾਂ 'ਚ ਹੀ ਕਰ ਦਿਆਂਗੇ, 3 ਮਹੀਨਿਆਂ 'ਚ ਅਸੀਂ ਕਰ ਦਿਆਂਗੇ, ਚਿੱਟੇ ਦਾ ਕਰ ਦਿਆਂਗੇ, ਉਹ ਚਿੱਟੇ ਦਾ ਹੀਲਾ ਨਹੀਂ, ਚਿੱਟਾ ਦੁੱਗਣਾ ਹੋ ਗਿਆ।
ਹੂੰ ਹੂੰ। ਅੱਛਾ।
ਬੇਅਦਬੀਆਂ ਦਾ ਤਾਂ ਕੋਈ ਛੇੜਦੇ ਨਹੀਂ ਗੱਲ, ਸਾਡੇ ਪਾਣੀਆਂ ਦੇ ਮੁੱਦੇ ਨਹੀਂ ਕੋਈ ਛੇੜਦਾ ਕੋਈ ਗੱਲ।
ਕਰਾਈਆਂ ਕੀ? ਅਕਾਲੀ ਦਲ ਦੇ ਕੰਮ ਕਿਵੇਂ ਦੇਖਦੇ?
ਅਕਾਲੀ ਦਲ ਜੇ ਕੁਛ ਵੀ ਨਹੀਂ ਕਰਿਆ, ਸਾਡੇ ਸਾਰੇ ਪੱਠਾ ਵਾਹਤਾ ਪੰਜਾਬ ਦਾ ਅਕਾਲੀ ਦਲ ਨੇ।
ਅੱਛਾ।
ਹਾਂ, ਸਾਡੀਆਂ ਬੇਅਦਬੀਆਂ ਕਰਾਤੀਆਂ, ਸਾਡੇ ਗੁਰੂ ਦੀਆਂ ਸਾਡੇ ਬੇਅਦਬੀਆਂ ਕਰਾਤੀਆਂ।
ਹੂੰ।
ਇੱਕ ਕਿਸੇ ਨੂੰ ਬਿਨਾਂ ਉਹ ਤੋਂ ਬਿਨਾਂ ਮੰਗੇ ਤੋਂ ਮਾਫੀਆਂ ਦੇਈ ਜਾਂਦੇ ਇਹ ਲੋਕ ਸਾਡੇ। ਉਹ ਸਾਡਾ ਅਕਾਲੀ ਦਲ ਸਾਡਾ ਅਕਾਲ ਤਖਤ ਤਬਾਹ ਕਰਤਾ ਇਹਨਾਂ ਨੇ, ਅਕਾਲੀ ਦਲ ਵਾਲਿਆਂ ਨੇ, ਤੇ ਆਪਦੇ ਬੰਦੇ ਲਾ ਕੇ ਇਹਨਾਂ ਨੇ ਉੱਥੇ।
ਅੱਛਾ,
ਹਾਂ, ਇਹਨਾਂ ਨੇ ਕਰਿਆ ਕੀ ਨਹੀਂ, ਇਹਨਾਂ ਦਾ ਬੇੜਾ ਬਹਾਤਾ ਸਾਡੇ ਸਿੱਖੀ ਦਾ ਆਪਣਾ ਇਹਨੇ ਬਾਦਲ ਕਹਿਣਾ।
ਫਿਰ ਲੱਗਦਾ ਨਹੀਂ ਵੀ ਉਸੇ ਕਾਰਨ ਥੋੜਾ ਪਿੱਛੇ ਵੀ ਕੀਤਾ ਲੋਕਾਂ ਨੇ?
ਪਿੱਛੇ ਤਾਂ ਹੋ ਤਾਂ ਗਈ ਸਾਰੇ ਤਿੰਨ ਇੱਕ ਸਕੂਟਰ ਦੀ ਸਵਾਰੀ ਦੇ ਬੰਦੇ ਦੇ ਸਾਰੇ ਜਿੱਤੇ ਹੋਏ, ਉਹਨਾਂ ਨੇ ਕੀ ਕਰਿਆ ਇਹਨਾਂ ਨੇ?
ਹੂੰ। ਅੱਛਾ, ਹੁਣ ਕੀ ਲੱਗਦਾ, ਹੁਣ ਦੇਣਗੇ ਫਤਵਾ?
ਕੁਛ ਨਹੀਂ, ਨਹੀਂ ਨਹੀਂ, ਕੋਈ ਐਵੇਂ ਕੋਈ ਕਿਵੇਂ ਕਹੀ ਜਾਵੇ, ਕੋਈ ਨਹੀਂ, ਮਤਲਬ ਕਿ ਜਿੱਦਾਂ ਨਹੀਂ ਜੀ ਉਹ, ਨਾ ਨਾ, ਮਤਲਬ ਹੀ ਨਹੀਂ ਇਸ ਗੱਲ ਦਾ।
ਅੱਛਾ। ਅੱਛਾ, ਮੈਨੂੰ ਇਹ ਦੱਸੋ ਵੀ ਲਾਈਟ ਜਾਂ ਨੌਕਰੀਆਂ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਨੌਕਰੀਆਂ ਜਿਹੜੀਆਂ ਦੇ ਕਹਿੰਦੇ ਨੇ ਇਹ 55% ਤਾਂ ਨੌਕਰੀਆਂ ਬਾਹਰਲੇ ਸੂਬਿਆਂ ਨੂੰ ਦਿੱਤੀਆਂ ਹੋਣਗੀਆਂ ਨੇ।
ਹੂੰ। ਅੱਛਾ।
ਫਿਰ ਉਹਦੇ ਵਿੱਚੋਂ ਉਹ ਨਿਯੁਕਤੀ ਪੱਤਰ ਨਹੀਂ ਦਿੱਤੇ, ਜਿਹੜੀਆਂ ਹੁਣ ਕਹਿੰਦੇ 45,000 ਲਾਉਂਦੇ ਆ, ਉਹਨਾਂ ਦੇ ਅੱਧੇ ਤਾਂ ਨਿਯੁਕਤੀ ਪੱਤਰ ਹੀ ਨਹੀਂ ਆਏ।
ਹੂੰ ਹੂੰ। ਅੱਛਾ।
55% ਬਰਾ ਹਿਮਾਚਲ ਨੂੰ, ਹਰਿਆਣੇ ਵਾਲਿਆਂ ਨੂੰ ਦਿੱਤੀਆਂ ਨੇ, 45% ਦਿੱਤੇ ਨੇ, ਉਹਨਾਂ ਦੇ ਨਿਯੁਕਤੀ ਪੱਤਰ ਨਹੀਂ ਆਏ।
ਅੱਛਾ,
ਤੇ ਉਹਦੇ ਵਿੱਚ ਨੌਕਰੀਆਂ ਫਿਰ ਕਿੰਨੀਆਂ ਕੁ ਦਿੱਤੀਆਂ ਹੋਈਆਂ ਹੋ ਗਈਆਂ, ਲਾ ਲਓ ਤੁਸੀਂ ਹਿਸਾਬ ਇਹਦੇ ਵਿੱਚ।
ਫਿਰ ਮੈਨੂੰ ਇਹ ਦੱਸੋ ਵੀ ਬਦਲਾਅ ਰਾਸ ਆਇਆ ਕਿ ਨਹੀਂ?
ਕੋਈ ਰਾਸ ਨਹੀਂ ਐਵੇਂ ਲੋਕਾਂ ਨੇ ਬਦਲਾਅ ਇਹ ਕਰਿਆ।
ਅੱਛਾ, ਲਾਈਟ ਲੂਟ ਵਾਲਾ ਕੋਈ ਸੁੱਖ ਨਹੀਂ, ਗੱਲਾਂ ਹੀ ਨੇ।
ਲਾਈਟ ਦਾ ਮੇਰੀ ਗੱਲ ਸੁਣ, ਲਾਈਟ ਦਾ ਦੇਖੋ, ਇਹ ਜਿਹੜੀ 8 ਘੰਟਿਆਂ ਦੀ ਲਾਈਟ ਹੈ ਪਹਿਲਾਂ ਵੀ ਆਉਂਦੀ ਰਹੀ ਹੈ, ਐਵੇਂ ਕੋਈ ਕਿਵੇਂ ਕੋਈ ਕਹੇ ਇਹਦਾ ਪਾਰਟੀਆਂ ਬੇਸ ਤੇ ਕੋਈ ਕਿਵੇਂ ਕਹੇ।
ਪਹਿਲਾਂ ਹੈਗੀ ਸੀ। ਅੱਛਾ।
ਦੇਖੋ, ਲਾਈਟ ਪਹਿਲਾਂ ਵੀ 8 ਘੰਟੇ ਆਉਂਦੀ ਰਹੀ ਹੈ ਤੇ ਹੁਣ ਵੀ ਹੁਣ ਬਾਲੀ ਵੱਧ ਆ ਜਾਂਦੀ ਹੈ।
ਅੱਛਾ। ਤੇ ਘਰਾਂ ਦੀ ਘਰਾਂ ਦੀ
ਘਰਾਂ ਦੀ ਲਾਈਟ ਚੱਲਦੀ ਹੈ, ਐਵੇਂ ਸੁਣੋ ਇਸ ਚੀਜ਼ ਦਾ ਤਾਂ ਨਹੀਂ ਕੋਈ ਗੱਲ ਕਰ, ਚੱਲਦੀ ਹੈ। ਹਾਂ, ਨਹੀਂ ਨਹੀਂ, ਬੰਦ ਕੋਈ ਨਹੀਂ ਸੀ, ਐਵੇਂ ਗੱਲਾਂ ਨੇ, ਘੱਟ ਵੱਧ ਹੋ ਜਾਂਦੀ ਸੀਗੀ, ਘੱਟ ਵੱਧ ਹੋ ਜਾਂਦੀ ਹੈ।
ਹਾਂਜੀ, ਪਹਿਲਾਂ ਬੰਦ ਰਹਿੰਦੀ ਸੀ। ਅੱਛਾ, ਐਤਕੀ
ਐਸੀ ਚੱਲਦੀ ਹੈ ਲਾਈਟ, ਘੱਟ ਵੱਧ ਹੋ ਜਾਂਦੀ ਹੈ ਮਾੜੀ ਮੋਟੀ।
ਅੱਛਾ, ਪੂਰੀ ਆਉਂਦੀ, ਪੂਰੀ ਆਉਂਦੀ।
ਹਾਂ।
ਬਜ਼ੁਰਗੋ, ਕੀ ਨਾਮ ਹੈ?
ਸਰਜੀਤ ਸਿੰਘ ਹੈ ਜੀ।
ਸਰਜੀਤ ਜੀ, ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ?
ਮੈਨੂੰ ਜਿਹੜੀ ਪਾਰਟੀ ਦਾ ਕੰਮ ਸਹੀ ਲੱਗਦਾ ਹੈ, ਉਹ ਪੰਜਾਬ 'ਚ ਨਹੀਂ ਹੈਗੀ।
ਕਿਹੜੀ ਜੀ?
ਮੈਂ ਭਾਜਪਾ ਦਾ ਚੰਗਾ ਲੱਗਦਾ ਮੈਨੂੰ।
ਭਾਜਪਾ? ਕਿਉਂ, ਕਾਰਨ?
ਕਾਰਨ ਕੀ ਹੈ?
ਪਹਿਲਾ ਬੰਦਾ ਪੰਜਾਬ 'ਚ।
ਮੇਰੀ ਗੱਲ ਸੁਣੋ, ਕਾਰਨ ਇਹ ਹੈ, 2 ਅਰਬ ਦੀ ਆਬਾਦੀ ਹੈ, ਪ੍ਰਧਾਨ ਮੰਤਰੀ ਨੂੰ ਵੋਟਾਂ ਪਾ ਕੇ ਲੋਕਾਂ ਨੇ ਬਣਾਇਆ ਹੈ।
ਹੂੰ ਹੂੰ ਹੂੰ
ਮਨ ਪ੍ਰਧਾਨ ਮੰਤਰੀ ਬਣਿਆ ਹੈ।
ਹੂੰ
ਮੰਨ ਇੰਨੇ ਮੁਲਕ ਨੂੰ ਉਹ ਸਾਂਭੀ ਬੈਠਾ ਹੈ।
ਅੱਛਾ
ਸਾਂਭੀ ਬੈਠਾ, ਕਿਸੇ ਬਗਾਨੇ ਮੁਲਕ ਦਾ ਵੀ ਉਹਨੂੰ ਡਰ ਹੈ, ਬਗਾਨਾ ਮੁਲਕ ਵੀ ਚੜ੍ਹ ਕੇ ਆ ਸਕਦਾ ਹੈ, ਜੇ ਕੋਈ ਔਫਤ ਆ ਜੇ।
ਅੱਛਾ। ਹੂੰ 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 ਬਿਲਕੁਲ।
ਮੰਨ ਮੈਨੂੰ ਸਾਰਿਆਂ ਨਾਲੋਂ ਚੰਗਾ ਲੱਗਦਾ, ਮੋਦੀ ਚੰਗਾ ਲੱਗਦਾ ਮੈਨੂੰ।
ਅੱਛਾ, ਮੋਦੀ ਚੰਗਾ ਲੱਗਦਾ ਹੈ? ਆ ਭਗਵੰਤ ਮਾਨ ਦੇ ਨੀ ਕੰਮ ਵਧੀਆ ਲੱਗਦੇ?
ਕੰਮ ਵਧੀਆ ਇਹ ਵੀ ਚੰਗੇ ਕਰ ਰਿਹਾ ਦੂਜੀਆਂ ਸਰਕਾਰਾਂ ਨੂੰ, ਬਲਕਿ ਇਹ ਵੀ।
ਅਕਾਲੀ ਦਲ?
ਅਕਾਲੀ ਦਲ ਤਾਂ ਬਸ ਮੈਥੋਂ ਬਾਹਲਾ ਕੁਛ ਕਹਾ ਨਾ।
ਨਾ, ਦੱਸ ਤਾਂ ਦੋ।
ਨਾ ਨਾ, ਮੈਂ ਨਹੀਂ ਦੱਸਦਾ ਹੁਣ ਨਾ ਮੈਂ।
ਕਿਉਂ ਇੰਨਾ ਜ਼ਿਆਦਾ ਦੁਖੀ ਹੋ ਰਹੇ ਹੋ?
ਹਾਂ, ਬਾਤ ਜ਼ਿਆਦਾ ਜਾਂ ਉਹ ਜਿਹੜਾ ਬੰਦਾ ਧਰਮ ਆਪਦੇ ਧਰਮ ਦਾ ਭੱਠਾ ਬਹਾਉਂਦਾ, ਉਹਨੂੰ ਕੀ ਕਹਾਂਗੇ?
ਕਿਉਂ? ਹੂੰ ਅੱਛਾ, ਕਾਂਗਰਸ ਜੀ?
ਕਾਂਗਰਸ ਨੇ ਜਿਹੜਾ ਕੁਛ ਕਾਂਗਰਸ ਦਾ ਵਿਰੋਧੀ ਦੇ ਹੈ, ਉਹਨੇ ਜੇ ਕੁਛ ਕਰ ਵੀ ਦਿੱਤਾ ਤਦੋਂ ਵਿਰੋਧੀ ਹੈ, ਵਿਰੋਧੀ ਤਾਂ ਕਰ ਹੀ ਸਕਦਾ।
ਅੱਛਾ। ਹੂੰ ਬਿਲਕੁਲ।
ਜਦੋਂ ਆਪਾਂ ਆਪਦੇ ਦੁਸ਼ਮਣੀ ਹੈ, ਆਪ 'ਚ ਲੜ ਪਏ, ਉਹਦਾ ਫਿਰ ਕਰ ਹੀ ਸਕਦੇ ਨੇ।
ਹੂੰ ਬਿਲਕੁਲ
ਇੱਕ ਬੰਦਾ ਆਪਦੇ ਧਰਮ ਦਾ ਆਪ ਭੱਠਾ ਬਹਾਉਂਦਾ, ਉਹਨਾਂ ਫਿਰ ਉਹਨੂੰ ਇਦੋਂ ਗਾਹਾਂ ਕਹਾਂਗੇ ਕੀ ਹੋਰ?
ਬਿਲਕੁਲ। ਲੱਗਦਾ ਨਹੀਂ ਇੰਨਾ ਨਹੀਂ ਸਿਆਣੇ ਕੀਤੇ ਲੋਕ।
ਕਰੇ ਤਾਂ ਹੈਗੇ ਨੇ ਗੱਲ ਕਰ ਵੀ ਲੋਕ ਠੂਠੀ ਜੱਟ ਨੇ।
ਅੱਛਾ, ਵੀ ਮੁਫਤ ਭਾਲਦੇ ਸਹੂਲਤਾਂ।
ਹਾਂ ਹਾਂ, ਠੂਠੀ ਜੱਟ ਨੇ, ਠੂਠੀ ਜੱਟ ਮੰਨੋ ਤੁਰੇ ਫਿਰਦੇ ਨੇ, ਹਜੇ ਵੀ ਤੁਰੇ ਫਿਰਦੇ ਨੇ, ਦੇਸ਼ ਖੜਾ ਉੱਥੇ।
ਹਾਂ। ਅੱਛਾ, ਤੇ ਤੁਸੀਂ ਫਿਰ ਕਿਵੇਂ ਦੇਖਦੇ ਹੋ ਵੀ ਜਿਹੜੀ ਸਰਕਾਰ ਚੱਲ ਰਹੀ ਹੈ, ਕੁਝ ਕੰਮ ਕੀਤਾ ਇਹਨਾਂ ਨੇ?
ਹਾਂ, ਕੰਮ ਕਰਿਆ, ਕੰਮ ਕਰਦੇ ਨੇ।
ਅੱਛਾ।
ਮੰਨ ਮੈਂ 5000 ਬਿਜਲੀ ਦਾ ਆਹ ਬਿੱਲ ਭਰਦਾ ਹੁੰਦਾ, ਹੁਣ ਮੇਰੇ ਮੁਫਤ ਚੱਲ ਰਹੀ, ਉਹ 600 ਯੂਨਿਟ ਨਾਲ ਹੀ ਮੇਰਾ ਸਰਦਾ।
ਹੂੰ ਅੱਛਾ, ਮੁਫਤ ਚੱਲਦੇ। ਅੱਛਾ।
ਜਿੱਦਣ ਦੀ ਇਹ ਸਰਕਾਰ ਆਈ ਹੈ, ਮੈਂ ਬਿੱਲ ਨਹੀਂ ਭਰਿਆ, ਆਇਆ ਹੀ ਨਹੀਂ ਜਦੋਂ ਪਰਾਂ ਕਹਣ।
ਹੂੰ ਅੱਛਾ, ਬਿੱਲ ਨਹੀਂ ਭਰਿਆ। ਅੱਛਾ, ਤਾਂ ਪਿੰਡ ਦੇ ਲੋਕਾਂ ਦੀ ਰਾਏ ਤੁਹਾਡੇ ਸਾਹਮਣੇ ਰੱਖੀ ਹੈ, ਆਪਣੀ ਰਾਏ ਕਰਿਓ ਕਮੈਂਟਾਂ 'ਚ ਸਾਂਝੀ, ਤੇ ਇਸੇ ਤਰ੍ਹਾਂ ਹਰ ਇੱਕ ਸੱਥ ਦੇ ਵਿੱਚ ਜਾਂਦੇ ਰਹਾਂਗੇ, ਲੋਕਾਂ ਦੀ ਰਾਏ ਤੁਹਾਡੇ ਸਾਹਮਣੇ ਲਿਆਉਂਦੇ ਰਹਾਂਗੇ। ਮਿਲਦੇ ਹਾਂ ਇੱਕ ਨਵੀਂ ਸੱਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।